ਮਰਜ਼ੀ ਪੁੱਛਣਾ ਚਾਹੂਗੀ ਕਿ ਨਾਮਾ ਤੁਹਾਡਾ ਕਿਹੜੀ ਸਟੇਟ ਤੇ ਕਿਸ ਟਾਪਿਕ ਦੇ ਉੱਪਰ ਅੱਜ ਫੂਡ ਸਪਲਾਈ ਦੇ ਅਧਿਕਾਰੀਆਂ ਨਾਲ ਬੀਐਫ ਸਰਮ ਨਾਲ ਜਿਹੜੀ ਮੀਟਿੰਗ ਹੋਈ ਹੈ ਕੀ ਸ਼ਰਤਾਂ ਰਚੀਆਂ ਨੇ ਮੇਰਾ ਨਾਮ ਪਲਵਿੰਦਰ ਸਿੰਘ ਮਠੋੜਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਜੁਨੀਅਰ ਰਾਜੇਵਾਲ ਅੱਜ ਅਸੀਂ ਜਿਹੜਾ ਚੋਣੇ ਨੂੰ ਕੱਟ ਲਾਉਂਦੇ ਸੀ ਉਹਦੇ ਸਬੰਧ ਵਿੱਚ ਫਰੂਟ ਸਰਵੇਾਈ ਆ ਸਭ ਦੇ ਜਿਹੜੀ ਸੀ ਮੀਟਿੰਗ ਉਹ ਇੱਥੇ ਡੀਸੀ ਸਾਹਿਬ ਨਾਲ ਅਸੀਂ ਗੱਲ ਕੀਤੀ ਸੀ ਉਹਨਾਂ ਨੇ ਅੱਜ ਇੱਥੇ ਮੀਟਿੰਗ ਰਖਾਈ ਸੀ ਅਸੀਂ ਡੀਸੀ ਸਾਹਿਬ ਨੂੰ ਵੀ ਇਹ ਗੱਲ ਦੱਸੀ ਸੀ ਕਿ ਕੱਟ ਜੜਾ ਵਾ ਉਹ ਕੱਟਦੇ ਹੋਏ ਕਿ ਕੱਟ ਨਹੀਂ ਕਿਸੇ ਨੂੰ ਲੱਗੇਗਾ। ਕੋ ਇਹ ਤੋਂ ਪਹਿਲਾਂ ਅਸੀਂ ਕੋਈ ਦਿਨ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਜਿਹਦੇ ਵਿੱਚ ਅਸੀਂ ਇਹ ਸ਼ਰਤ ਰੱਖੀ ਸੀ ਕਿ ਕੱਟ ਜੜਾ ਵਾ ਉਹ ਨਹੀਂ ਲੱਗਣ ਦੇ ਦਿੱਤਾ ਚਾਹੂਗਾ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਪੀਆਰ ਕਿ ਕੱਟ ਬਿਲਕੁਲ ਨਹੀਂ ਲੱਗੇਗਾ। ਕਿੰਨੇ ਮੋਜਰ ਦੇ ਉੱਪਰ ਕੱਟ ਨਹੀਂ ਲੱਗਿਆ ਇਹ 17 ਮੋਜਰ ਤੋਂ ਸ਼ੁਰੂ ਕਰ ਦਿੱਤਾ ਸੀ। ਕੱਲ ਧਾਰੀਵਾਲ ਮੰਡੀ ਦੇ ਵਿੱਚ ਜਿਹੜਾ ਸੀ 17 ਮੋਜਰ ਦਾ ਜਿਹੜਾ ਸੀ 2200 ਰੁਪਿਆ ਰੇਟ ਕਰਦਾ ਸੀ ਤੇ ਜਿਹੜਾ ਉੱਪਰਲਾ ਵਾ ਉਹਦੀ ਜਿਹੜੀ 30 ਤੋਂ 35 ਰੁਪਏ ਜਿਹੜਾ ਸੀ ਕੱਟ ਸ਼ੁਰੂ ਕਰਤਾ ਸੀ 25 ਤੋਂ ਲੈ ਕੇ ਸ਼ੁਰੂ ਕਰਤਾ ਵੀ 1 ਪੁਆਇੰਟ ਦਾ 25 ਤੋਂ 30 ਰੁਪਏ ਕੱਟ ਜਿਹੜਾ ਉਹ ਜਿੱਦਾਂ ਜਿੱਦਾਂ ਕਿਸੇ ਦੀ ਵਕਚਰ ਆਉਂਦੀ ਜਾਵੇਗੀ ਉਸੇ ਹਿਸਾਬ ਨਾਲ ਸੇਲ ਦਾ ਦਿੱਤਾ ਜਾਵੇਗਾ ਪਰ ਅਸੀਂ ਇੱਥੇ ਜਦੋਂ ਆ ਕੇ ਅੱਜ ਮੀਟਿੰਗ ਹੋਈ ਹੈ ਮੀਟਿੰਗ ਦੇ ਵਿੱਚ ਇਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਕੱਟ ਜਿਹੜਾ ਵਾ 17 ਵਕਚਰ ਵਾਲੇ ਨੂੰ ਨਹੀਂ ਲੱਗਣ ਦਿੱਤਾ ਜਾਊਗਾ ਪਰ ਅਸੀਂ ਇਹਨਾਂ ਨੂੰ ਇੱਕ ਗੱਲ ਬੜੀ ਸ਼ਾਸ਼ਭਾਚ ਵਿੱਚ ਦੱਸਦੀ ਆ ਕਿ ਕੋਈ ਵੀ ਤੁਹਾਡਾ ਅਫਸਰ ਕੋਈ ਵੀ ਤੁਹਾਡਾ ਮਹਿਕਮੇ ਦਾ ਕਰਮਚਾਰੀ ਜਿਹੜਾ ਵੀ ਜਿਹਦੀ ਮੰਡੀ ਦੇ ਵਿੱਚ ਅਸੀਂ ਕੱਟਣ ਲੱਗਾ ਵੇਖ ਲਿਆ ਕਿਸਾਨ ਦਾ ਜੜਾ ਬਾ ਝੁੰਦਾ ਉਹਦੇ ਨਾਲ ਧੱਕਾ ਹੁੰਦਾ ਵੇਖ ਲਿਆ ਸਾਡੇ ਕੋਲ ਰਿਪੋਰਟ ਆ ਗਈ ਤਾਂ ਅਸੀਂ ਵਿਦ ਪ੍ਰੂਫ ਲੈ ਕੇ ਉਹ ਅਫਸਰ ਨੂੰ ਵੀ ਬਖਸ਼ਿਆ ਜਾਏਗਾ ਤਾਂ ਉਸ ਆਰਤੀਏ ਨੂੰ ਨਹੀਂ ਬਖਸ਼ਿਆ ਜਾਏਗਾ ਜਿਹੜੇ ਸੈਦਰਾ ਵਾਲੇ ਆ ਇੱਕ ਕੋਈ ਸੈਲਰ ਵਾਲਾ ਬਾਹਰ ਦਾਵਾ ਕੋਈ ਉਹ ਆ ਕੇ ਇੱਥੇ ਖਰੀਦ ਕਰਦਾ ਮੇਰੀ ਸੈਲਰ ਵਾਲੇ ਜਿੰਨੇ ਮੀਆਂ ਐਸੋਸੀਏਸ਼ਨ ਵਾਲੇ ਉਹਨਾਂ ਨਾਲ ਗੱਲ ਹੋਈ ਸੀ ਉਹਨਾਂ ਕਹਿੰਿਆ ਪ੍ਰਧਾਨ ਜੀ ਅਸੀਂ ਕੱਟ ਨਹੀਂ ਲਾਉਂਦੇ ਇਸ ਕਰਕੇ ਜਿਹੜਾ ਬਾਏ ਬਾਹਰ ਦੀ ਕੋਈ ਹੈ ਉਹਨਾਂ ਬਾਰੇ ਸਾਨੂੰ ਪਤਾ ਨਹੀਂ ਸੋ ਅਸੀਂ ਉਹਨਾਂ ਬਾਰੇ ਵੀ ਇਸ ਗੱਲ ਦਾ ਜ਼ਿਕਰ ਕਰ ਲਿਆ ਕਿ ਜਿੱਥੇ ਵੀ ਇਹ ਮਿਲ ਗਿਆ ਸਾਨੂੰ ਉੱਥੇ ਦਾ ਗੱਲ ਕਰਾਂਗੇ ਸੋ ਮੈਂ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਕਹਿਣੀ ਚਾਹੁੰਦਾ ਕਿ ਜੇ ਕਿਸੇ ਨੇ ਕੱਟ ਲਾਇਆ ਤਾ ਉਹਦੇ ਵਿਰੁੱਧ ਜਥੇਬੰਦੀ ਰਾਜੇਵਾਲ ਜਿਹੜੀ ਸਖਤ ਕਸ਼ਨ ਲਾਊਗੀ ਤਾਂ ਉਹਨੂੰ ਸਰਕਾਰੀ ਮੁਲਾਜ਼ਮ ਹੋਇਆ ਜਾਂ ਪ੍ਰਾਈਵੇਟ ਹੋਇਆ ਉਹਨੂੰ ਘਰ ਦਾ ਰਸਤਾ ਅਸੀਂ ਦਿਖਾਵਾਂਗੇ ਪਾਰਟੀਆਂ ਆਇਆ ਤਾਂ ਉਹਦਾ ਵੀ ਜਿਹੜਾ ਵਾ ਉਹ ਕੰਮ ਅਸੀਂ ਕਰਵਾ ਦਿਆਂਗੇ ਸੋ ਅਸੀਂ ਅੱਜ ਤੋਂ ਹੀ ਜਿਹੜੇ ਆ ਇਹ ਪੂਰੇ ਕਬਰ ਕੱッセ ਕਰਦੇ ਆ ਰਾਜੇਵਾਲ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਕਿ ਸਿਰਫ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਟਾਰਗੇਟ ਕਿਉਂ ਕੱਟਣ ਲੱਗਣ ਦਾ ਉਹਨਾਂ ਨੇ ਵੀ ਇਹ ਗੱਲ ਕਹਿਤੀ ਆ ਕਿ ਕੱਟ ਨਹੀਂ ਲੱਗਣ ਦਿੱਤਾ ਜਾਊਗਾ ਜੇ ਕਿਸੇ ਨੂੰ ਕੱਟ ਲੱਗਦਾ ਤਾਂ ਉਹ ਤੁਰੰਤ ਰਾਜੇਵਾਲ ਜਥੇਬੰਦੀ ਨਾਲ ਸੰਪਰਕ ਕਰ ਲੈ ਉਹਦੇ ਸਾਰੇ ਪੈਸੇ ਜਿੱਦਾਂ ਪਿਛਲੀ ਵਾਰ ਅਸੀਂ ਦਵਾਏ ਸੀ ਇਦਾਂ ਦਵਾਵਾਂਗੇ ਹੁਣ ਅਸੀਂ ਇੱਕ ਸਾਡੇ ਵੱਲੋਂ ਫੇਰ ਚਪਾਵਨੀ ਆ ਕਿ ਜਿਹੜੇ ਵਿਅਕਤੀ ਨੇ ਕੱਟ ਲਾਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਤਾਂ ਕਿਸਾਨ ਦੇ ਨਾਲ ਹੁੰਦਾ ਤੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਅਸੀਂ ਦੂਸਰੇ ਜ਼ਿਲ੍ਹਿਆਂ ਵਾਲਿਆਂ ਨੂੰ ਵੀ ਇਹ ਉਤਾੜਨਾ ਕਰਦੇ ਆ ਕਿ ਭਾਈ ਕਬਰ ਕੱਸੇ ਕੱਸ ਲੋ ਕੱਟ ਪੰਜਾਬ 'ਚ ਨਹੀਂ ਲੱਗਣ ਦਿੱਤਾ ਜਾਊਗਾ ਜੀ ਸੁਵਿਸ਼ਾਸ਼ਨ ਦਿੱਤਾ ਡੀਐਫਓ ਸਾਹਿਬ ਨੇ ਉਹਨਾਂ ਨੇ ਇੰਸਪੈਕਟਰ ਸਾਹਿਬਾਂ ਨਾਲ ਸੱਦੇ ਸੀ ਤਾਂ ਉਹਨਾਂ ਦੇ ਜਿਹੜੇ ਨਾਲ ਬੈਠੇ ਹੋਰ ਅਧਿਕਾਰੀ ਸੀ ਉਹ ਸਾਰੇ ਬੈਠੇ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਕਟ ਦਾ ਜਿਹੜਾ ਵਾ ਕਿਸਾਨ ਝੋਨਾ ਸੁੱਕਾ ਲੈ ਕੇ ਆਵੇ ਤਾਂ ਕਟ ਨਹੀਂ ਲੱਗੂਗਾ ਫਿਰ ਇੱਕ ਗੱਲ ਕੀਤੀ ਕਿ ਜਿਹੜਾ ਧਣਾ ਮਰਵਾਉਂਦੇ ਨੇ ਆਰਤੀਏ ਉਹਦੇ ਵਿੱਚ ਜਿਹੜਾ ਵਾ ਉਹ ਸਭ ਤੋਂ ਵੱਧ ਨੁਕਸਾਨ ਇਹਨਾਂ ਦਾ ਕਿਸਾਨ ਦਾੜਾ ਨਾਨ ਬਾਵੇ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਠੀਕ ਆ ਧੜਾ ਕਿਸਾਨ ਨਹੀਂ ਲਵਾਉਦਾ ਉਹ ਆਰਤੀਆ ਲਵਾਉਦਾ ਉਹਦੇ ਨਾਲ ਗੱਲ ਕਰ ਲੋ ਕਿਸਾਨ ਤੇ ਆਪਣਾ ਝੋਨਾ ਚਾਡੀ ਫਸਲ ਲੈ ਕੇ ਆਉਂਦਾ ਹੀ ਆ ਪਰ ਕਿਸਾਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਝੋਨਾ ਸੁੱਕਾ ਮੰਡੀ ਦੇ ਵਿੱਚ ਲੈ ਕੇ ਜਾਓ ਸੋ ਇਹ ਜਿਹੜੀਆਂ ਕਦਾਸੀ ਅਸੀਂ ਖਾਸ ਤੌਰ ਤੇ ਅੱਜ ਇਸ ਗੱਲ ਤੇ ਕਬਰ ਕੱਛੇ ਕਰਕੇ ਸਾਡੀ ਜਥੇਬੰਦੀ ਆਈ ਆ ਕਿ ਕਿਸੇ ਵੀ ਵਿਅਕਤੀ ਨੂੰ ਜਿੰਨੇ ਵੀ ਕਟਣ ਲਾਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਕਿਸਾਨਾਂ ਨੂੰ ਵੀ ਬੇਨਤੀ ਆ ਕਿ ਕੋਈ ਵੀ ਕਿਸਾਨ ਆਪਣਾ ਝੋਨਾ ਕੱਟ ਤੇ ਨਾ ਵੇਚੇ ਜੇ ਕਿਸੇ ਨੂੰ ਮਜਬੂਰ ਕਰਦਾ ਵਾ ਕੋਈ ਪ੍ਰਾਈਵੇਟ ਵਾਲਾ ਕਰਦਾ ਕੋਈ ਸਰਕਾਰੀ ਵਾਲਾ ਕਰਦਾ ਵਾ ਉਹ ਸਾਡੇ ਨਾਲ ਸੰਪਰਕ ਕਰੇ ਅਸੀਂ ਉਹਦੀ ਫਸਲ ਜਿਹੜੀ ਆ ਉਹ ਚਕਾਵਾਂਗੇ ਸਾਡੇ ਕੋਲ ਨੌ ਬਲਾਕ ਪ੍ਰਧਾਨ ਨੇ ਜਿਹੜੇ ਖੜੇ ਨੇ ਉਹ ਨੌ ਹੀ ਬਲਾਕ ਪ੍ਰਧਾਨਾਂ ਨੂੰ ਕੀ ਇਕਾਈਆਂ ਦੇ ਪ੍ਰਧਾਨਾਂ ਤੱਕ ਅਸੀਂ ਇਸ ਗੱਲ ਦਾ ਜਿਹੜਾ ਉਹਨਾਂ ਨੂੰ ਦੱਸਤਾ ਬਾਕੀ ਇਹ ਚੇਤਾਵਨੀ ਆ ਸਰਕਾਰ ਨੂੰ ਵੀ ਕਿ ਜੇ ਉਹਨੇ ਕੱਟ ਲਾਏ ਤੇ ਜੀਣਾ ਹਰਾਮ ਕਰਦੇ ਆਂਗੇ ਜੇ ਕਿਸੇ ਅਫਸਰ ਨੇ ਕੱਟ ਲਵਾਏ ਤਾਂ ਉਹਦਾ ਵੀ ਧੂਆ ਕੱਢ ਕੇ ਰੱਖ ਦਿਆਂਗੇ ਉਹਦੇ ਬੂਹੇ ਦਾੜੀ ਝੋਨੇ ਦੇ ਢੇਰ ਲਵਾ ਦੇਾਂਗੇ ਫਟ ਕਿਸਾਨਾਂ ਨੇ ਜਿੱਦ ਕੀ ਕਹਣਾ ਚਾਹੁੰਦੇ ਕਿ ਮੇਰਾ ਮੁਲਾਕਾਤ ਹੋਈ ਜਿੱਕੇ ਨੂੰ ਜਾਨੇ ਰਿਹਾ ਸਾਡੇ ਕੋਲ ਅੱਜ ਇੱਕ ਕਿਸਾਨ ਜੁੜਨ ਆਏ ਸੀ ਕਿਸਾਨ ਜੀ ਉਹਨੇ ਕੁਝ ਆਪਣੇ ਮੁੱਦੇ ਰੱਖੇ ਨੇ ਕਿ ਇਸ ਵਾਰੀ ਜਿਹੜਾ ਮਿਲ ਕੇ ਜਿਹੜਾ ਜ਼ਿਮੀਂਦਾਰ ਹੈ ਜਿਹੜਾ ਫਸਲ ਲੈ ਕੇ ਆਉਂਦਾ ਹੈ ਤੇ ਉਹਦੇ ਸਬੰਧੀ ਕਿਸੇ ਤਰ੍ਹਾਂ ਦਾ ਘੱਟ ਨਾ ਲੱਗੇ ਸੋ ਸਾਡੇ ਵੱਲੋਂ ਵੀ ਪੂਰੇ ਇਨਸਪੈਕਟਰਸ ਐਂਡ ਫੀਲਡ ਸਟਾਫ ਪਲੱਸ ਮੰਡੀ ਬੋਰਡ ਨਾਲ ਬਕਾਇਦਾ ਮੀਟਿੰਗਾਂ ਕਰਕੇ ਇਸ ਮੰਡੀ ਬਕਾਇਦਾ ਹਰਤਾਂ ਕੀਤੀਆਂ ਹੋਈਆਂ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਇਸ ਮਾਮਲੇ ਚ ਖਾਸ ਕਰ ਜਦੋਂ ਕਿਸਾਨ ਆਪਣੀ ਫਸਲ ਸਪੈਸੀਫਿਕੇਸ਼ਨ ਦੇ ਅਨੁਸਾਰ ਲੈ ਕੇ ਆਉਂਦਾ ਹੈ ਜਦੋਂ ਉਹਦਾ ਮੋਹਰ 17 ਆਉਂਦਾ ਹੈ ਪਲੱਸ ਜੇ ਉਹ ਸਰਕਾਰੀ ਹਦਾਇਤਾਂ ਅਨੁਸਾਰ ਜਿਹੜੀ ਆ ਗਈ ਹੈ ਟੈਰੀ ਪਾਈ ਜਾਂਦੀ ਹੈ ਉਹਦੇ ਚ ਕਿਸੇ ਤਰ੍ਹਾਂ ਦੀ ਕਿਸਾਨ ਦੀ ਕੋਈ ਵੀ ਫਾਈਨੈਂਸ਼ੀਅਲ ਕਜਨਕੁਆਰੀ ਜਾਂ ਫਾਈਨੈਂਸ਼ੀਅਲ ਲਾਸ ਨਹੀਂ ਹੋਣਾ ਚਾਹੀਦਾ ਸੋ ਇਸ ਸੰਬੰਧੀ ਆਪਾਂ ਅੱਜ ਜਿਹੜੇ ਪ੍ਰਧਾਨ ਆਏ ਸੀ ਉਹਨਾਂ ਨੂੰ ਵੀ ਇਹੋ ਹੀ ਆਪਾਂ ਆਸ਼ਵਾਸਨ ਦਿੱਤਾ ਅਤੇ ਜੀ ਵੀ ਪਾਇ ਹੈ ਹਦਾਇਤਾਂ ਜਾਰੀ ਕਰ ਰਹੇ ਆ ਕਿ ਜੇ ਕੋਈ ਦਿੱਕਤ ਆਂਦੀ ਹੈ ਤਾਂ ਉਹ ਤੁਰੰਤ ਜਿਹੜੇ ਇੱਥੇ ਕਮੇਟੀ ਦੇ ਮਾਰਕੀਟਿੰਗ ਦੇ ਧਿਆਨ ਚ ਲਿਆਉਣ ਕਿਸਾਨਾਂ ਨੂੰ ਵੀ ਇੱਕ ਅਪੀਲ ਕਰਨਾ ਚਾਹੀਦਾ ਜੀ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਔਰ ਅਪੀਲ ਵੀ ਹੈ ਕਿ ਜਦੋਂ ਤੁਸੀਂ ਆਪਣੀ ਫਸਲ ਲੈ ਕੇ ਆਣੀ ਹੈ ਕਿਰਪਾ ਕਰਕੇ ਉਹ ਫਸਲ ਦਾ ਵਾਸ਼ਾ ਜਿਹੜਾ ਹੈ ਜਾਂ ਉਹ ਫਸਲ ਸੁੱਕੀ ਵੜਾਈ ਜਾਓ ਪੱਕਣ ਪੂਰੀ ਪੱਕਾਂ ਤੇ ਵੜਾਓ ਤਾਂ ਕਿ ਤੁਹਾਨੂੰ ਪੂਰਾ 2399 ਰੁਪਏ ਰੇਟ ਜਿਹੜਾ ਪ੍ਰਤੀ ਕਿਲੋਟਨ ਨੂੰ ਮਿਲੇ ਇਸ ਦੇ ਨਾਲ ਹੀ ਬੇਨਤੀ ਹੈ ਕਿ ਮਾਝੂਕ ਡਿਸਟ੍ਰਿਕਟ ਨੂੰ ਇਸ ਲਈ ਇੱਕ ਕੰਬਾਈਨਾ ਵਾਸਤੇ ਸਖਤ ਆਦੇਸ਼ ਜਾਰੀ ਕੀਤੇ ਨੇ ਕਿ ਜਿਹੜੀਆਂ ਕੰਬਾਈਨਾ ਨੇ ਉਸ ਵੇਲੇ 10 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਹੀ ਚੱਲਣ। ਸੋ ਸਾਡੀ ਵੀ ਇਹ ਅਪੀਲ ਹੈ ਕਿ ਜਿਹੜਾ ਕਿਸਾਨ ਹੈ ਉਹ ਜਾਂ ਆਪਣਾ ਜਿਹੜੇ ਕੰਬਾਈਨ ਆਪਰੇਟਰਸ ਨੇ ਉਹ ਜਿਹੜੀਆਂ ਕੰਬਾਈਨਾ ਨੇ ਉਹਨਾਂ ਨੂੰ ਸਿਰਫ 10 ਤੋਂ 6 ਵਜੇ ਤੱਕ ਚਲਾਣ ਸ਼ਾਮ ਨੂੰ 6 ਵਜੇ ਤੋਂ ਲੈ ਕੇ ਸਵੇਰੇ 10 ਵਜੇ ਤੱਕ ਕੰਬਾਈਨਾ ਚਲਾਉਣ ਦੀ ਸਖਤ ਮਨਾਹੀ ਹੋਈ ਹੋਈ ਹੈ। ਜੇ ਆਪਾਂ ਦਿਨ ਟਾਈਮ ਤੇ ਚੋਣ ਵੜਾਵਾਂਗੇ ਤਾਂ ਕਾਫੀ ਹੱਦ ਤੱਕ ਮਸ਼ਜਿਹੜਾ ਉਹ ਕੰਟਰੋਲ ਹੋ ਜਾਏਗਾ ਸੋ ਫਸਲ ਪੂਰੀ ਪੱਕਣ ਤੀ ਵੜਾਓ ਔਰ ਮੈਂ ਹੋਈ ਆਸ ਕਰਦੇ ਆ ਕਿ ਸਾਡੇ ਕਿਸਾਨ ਜਿਹੜੇ ਨੇ ਖੁਸ਼ੀ-ਖੁਸ਼ੀ ਆਪਣਾ ਚੋਨਾ ਲੈ ਕੇ ਆਉਣ ਔਰ ਉਹ ਪੂਰਾ ਵਾਜਮੁੱਲ ਲੈ ਕੇ ਔਰ ਆਪਣਾ ਸਹੀ ਮੁੱਲ ਲੈ ਕੇ ਪਸੋੜਾ ਕਰਣ ਪਰ ਤਨ ਜੀ ਤ੍ਰੀ ਏਜੰਸੀਆਂ ਮੇਰਾ ਪੂਰਾ ਸਟਾਫ ਕਿਸਾਨਾਂ ਦੇ ਨਾਲ ਖੜਾ ਹੈ ਕਿਸੇ ਤਰ੍ਹਾਂ ਦੀ ਕਿਸੇ ਵੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆ ਦਿੱਤੀ ਜਾਏਗੀ ਔਰ ਜੇ ਕੋਈ ਤੰਗੀ ਪਰੇਸ਼ਾਨੀ ਆndi ਹੈ ਤਾਂ ਇਸ ਬੰਦੇ ਮਾਤਮੀਏ ਤੇ ਆਪਣੇ ਕਿਸਾਨ ਜਿਹੜੇ ਨੇ ਆਪਣਾ ਦੱਸ ਸਕਦੇ ਨੇ ਤੁਰੰਤ ਮਸਲਾ ਹੱਲਿਤ ਹੋ ਜਾਏਗਾ